ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ੀਸ਼ਟਾब्दी ਨੂੰ ਸਮਰਪਿਤ ਪੂਰਾ ਪੰਜਾਬ ਅਤੇ ਬਿਸ਼ਪ ਜਿਹੜਾ ਹੈਗਾ ਉਹਨਾਂ ਦੀ ਸ਼ਤਾਬਦੀ ਮਨਾ ਰਿਆ ਸਾਡੇ ਧਾਰਮਿਕ ਜਿੰਨੇ ਵੀ ادارے ਨੇ ਤੇ ਉਸ ਦੇ ਨਾਲ ਪੰਜਾਬ ਸਰਕਾਰ ਤੇ ਹੋਰ ਜਿੰਨੇ ਵੀ ਗੁਰੂ ਘਰ ਨੇ ਉਹ ਸਾਰੇ ਸ਼ਤਾਬਦੀ ਨੂੰ ਮਨਾਉਂਦੇ ਆ ਪਰ ਪਿਛਲੇ ਦਿਨਾਂ ਦੇ ਵਿੱਚ ਇਹ ਦੇਖਣ ਦੇ ਵਿੱਚ ਆਇਆ ਵਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਜੋ ਸਿਧਾਂਤ ਆ ਉਹਨਾਂ ਦੇ ਵਿੱਚ ਕੁਤਾਹੀ ਕੀਤੀ ਗਈ ਹੈ ਪੰਜਾਬ ਸਰਕਾਰ ਤੇ ਸਮੇਤ ਸ਼ਰਮਣੀ ਕਮੇਟੀ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ ਜਿਹੜੇ ਪਾਤਰ ਨੇ ਜਿਵੇਂ ਭਾਈ ਮੱਖਣੀ ਮੱਖਣ ਸ਼ਾ ਲਵਾਨਾ ਲਕੀਸ਼ਾ ਬਨਜਾਰਾ ਜੀ ਆ ਉਹਨਾਂ ਨੂੰ ਜਿਹੜਾ ਹੈਗਾ ਬਣਾ ਕੇ ਉਹਨਾਂ ਦੇ ਨਾਟਕ ਖੇਡੇ ਜਾ ਰਹੇ ਨੇ ਤੇ ਇਹ ਗੁਰੂ ਉਹਨਾਂ ਦਾ ਸਵਾਗ ਰਚਾਇਆ ਜਾ ਰਿਹਾ ਆ ਪੰਜਾਬ ਸਰਕਾਰ ਨੇ ਇੱਕ ਹਾਲੀ ਦੇ ਵਿੱਚ ਨਾਟਕ ਖੇਡਿਆ ਹੈ ਉਹਦੇ ਵਿੱਚ ਭਾਈ ਚਿੱਤਰ ਸਿੰਘ ਦਾ ਰੋਲ ਕੀਤਾ ਗਿਆ ਹੈ ਇਹ ਜੋ ਘਟਨਾਵਾਂ ਨੇ ਇਹ ਬਿਲਕੁਲ ਜਿਹੜਾ ਹੈ ਅਸੈਂਸ਼ੀਲ ਨੇ ਪੰਥ ਨੂੰ ਇਹਦੇ ਉੱਤੇ ਕੁੰਡਾ ਪਾਉਣਾ ਚਾਹੀਦਾ ਬਾਰ-ਬਾਰ ਇਹ ਕਿਉਂਕਿ ਸਿੱਖੀ ਦੇ ਉੱਤੇ ਸਿਧਾਂਤਾਂ ਦੇ ਉੱਤੇ ਹਮਲੇ ਹੋ ਰਹੇ ਨੇ ਇਸ ਤੋਂ ਬਿਨਾਂ ਇੱਕ ਵੱਡੀ ਚੀਜ਼ ਹੋ ਰਹੀ ਹੈ ਕਿ ਹੈਰੀ ਵੇਵਜਾ ਆ ਰਹੀ 21 ਤਰੀਕ ਨੂੰ ਇੱਕ ਫਿਲਮ ਬਣਾ ਕੇ ਲਾਂਚ ਕਰਨ ਜਾ ਰਿਹਾ ਉਸ ਫਿਲਮ ਦਾ ਨਾਮ ਰੱਖਿਆ ਗਿਆ ਹਿੰਦ ਦੀ ਚਾਦਰ ਅਸੀਂ ਇਹ ਜਿਤਨੇ ਵੀ ਬੰਦੇ ਨੇ ਉਹਨਾਂ ਨੂੰ ਇਹ ਤਾੜਨਾ ਕਰਦੇ ਆ ਤੇ ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੁਰਗੱਜ ਹੁਣਾਂ ਦੇ ਕੋਲ ਆਏ ਸੀਗੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਨੂੰ ਪੂਰਨ ਤੌਰ ਤੇ ਸਹਿਯੋਗ ਦਿੱਤਾ ਆ ਕਿ ਇਹ ਬਿਲਕੁਲ ਵੀ ਕਿਸੇ ਵੀ ਹਾਲਤ ਵਿੱਚ ਨਾ ਹੀ ਇਹ ਨਾਟਕ ਖੇਡੇ ਜਾਣੇ ਚਾਹੀਦੇ ਹਨ ਤੇ ਨਾ ਹੀ ਇਹ ਫਿਲਮ ਲੱਗਣ ਦਿੱਤੀ ਜਾਊਗੀ ਇਹਨਾਂ ਦੀ ਕਿਸੇ ਵੀ ਪ੍ਰਕਾਰ ਦੀ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਨੂੰ ਵੀ ਕੋਈ ਆਦੇਸ਼ ਨਹੀਂ ਹੈਗਾ ਕਿ ਉਹ ਇਹਨਾਂ ਨੂੰ ਚਲਾ ਸਕਦਾ ਤੇ ਪੰਥ ਇਹਦੇ ਉੱਤੇ ਆਪ ਤਿਆਰ ਵਰ ਤਿਆਰ ਹੋ ਕੇ ਕਮਰ ਕਸਾ ਕਰਕੇ ਇਹਨਾਂ ਦਾ ਜਿਹੜਾ ਹੈਗਾ ਮੂੰਹ ਭੰਨੇ ਤੇ 21 ਤਰੀਕ ਨੂੰ ਜਿਹੜਾ ਵੀ ਥੀਏਟਰ ਦੇ ਵਿੱਚ ਇਹ ਫਿਲਮ ਲੱਗ ਰਹੀ ਹੈ ਆਪਾਂ ਨੂੰ ਰੋਕੀਏ ਕਿਤੇ ਵੀ ਲੱਗ ਰਹੀ ਹੈਗੀ ਆ ਤੇ ਇਹ ਜਿਤਨੇ ਵੀ ਬੰਦੇ ਜਿਹੜੇ ਹੈਗੇ ਨਾਟਕ ਖੇਲਦੇ ਆ ਇਹ ਇਸ ਤੋਂ ਬਾਹਰ ਜਾਣ ਨਹੀਂ ਤਾਂ ਅਸੀਂ ਇਹਨਾਂ ਨੂੰ ਨੱਥ ਪਾਉਣੀ ਜਾਣਦੇ ਆ ਤੇ ਅਸੀਂ ਨੱਥ ਪਾਵਾਂਗੇ ਵੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜਿਵੇਂ ਕੀ ਹਰਵਿੰਦਰ ਸਿੰਘ ਜੀ ਨੇ ਦੱਸਿਆ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ 350 ਸਾਲ ਸ਼ਤਾਬਦੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ ਉਸ ਦੀ ਜਿਹੜੀ ਸ਼ਤਾਬਦੀ ਮਨਾਉਣ ਦੌਰਾਨ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਜਿਨ੍ਹਾਂ 'ਚ ਇਹ ਨਾਟਕ ਚੇਟਕਵਲੀਆਂ ਜਿਹੜੀਆਂ ਘਟਨਾਵਾਂ ਹੋਈਆਂ ਨੇ ਜਿਹੜੀਆਂ ਪੰਜਾਬ ਸਰਕਾਰ ਤੋਂ ਇਲਾਵਾ ਜਿਨ੍ਹਾਂ ਆਧਾਰਿਆਂ ਨੇ ਇਹਨਾਂ ਤੇ ਰੋਕ ਲਾਣੀ ਸੀਗੀ ਉਹ ਵੀ ਇਹਨਾਂ ਨਾਟਕ ਚੇਟਕਾਂ ਦੇ ਵਿੱਚ ਹਿੱਸਾ ਲੈਣ ਲੱਗੇ ਆ ਉਹਨਾਂ ਨੇ ਉਹ ਪਾਤਰ ਜਿਹੜੇ ਨੇ ਜਿਨ੍ਹਾਂ ਦਾ ਸਾਡੇ ਰਮ ਦੇ ਵਿੱਚ ਬਹੁਤ ਉੱਚਾ ਸਥਾਨ ਹੈਗਾ ਜਿਨ੍ਹਾਂ ਦਾ ਬਹੁਤ ਸਤਿਕਾਰ ਹੈਗਾ ਉਹਨਾਂ ਦੇ ਪਾਤਰ ਵੀ ਉਹਨਾਂ ਨੇ ਆਮ ਲੋਕਾਂ ਕੋਲ ਇਵਨ ਆਮ ਛਡੋ ਇਹ ਖਾਸ ਲੋਕ ਵੀ ਨਹੀਂ ਕਰ ਸਕਦੇ ਸੀਗੇ ਉਹ ਪਾਤਰ ਉਹਨਾਂ ਨੇ ਕਰਾਏ ਜਿਸ ਦੀ ਅੱਜ ਅਸੀਂ ਮੰਗ ਲੈ ਕੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਕੋ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਇਹ ਸਾਰੀ ਘਟਨਾ ਸਾਂਝੀ ਕੀਤੀ ਹੈ ਤੇ ਘਟਨਾ ਦੱਸਣ ਤੋਂ ਬਾਅਦ ਉਹਨਾਂ ਨਾਲ ਅਸੀਂ ਇਹ ਜਿਹੜੀ ਫਿਲਮ ਵਾਲਾ ਮਸਲਾ ਉਹ ਵੀ ਡਿਸਕਸ ਕੀਤਾ ਹੈ ਕਿਉਂਕਿਆਂ ਜਿਹੜੀਆਂ ਇਹ ਅੱਜ ਕੱਲ ਸਿੱਖੀ ਦੇ ਵਿੱਚ ਗਰਾਵਟ ਆਈ ਚੀਜ਼ਾਂ ਨੇ ਉਹਦੇ ਵਿੱਚ ਜਿਹੜਾ ਧਰਮ ਪ੍ਰਚਾਰ ਕਮੇਟੀ ਦਾ ਵੱਡਾ ਅਹਿਮ ਰੋਲ ਸੀਗਾ ਜਿੱਤੋਂ ਕਿਥੇ ਉਹ ਮੁਨਕਰ ਨਜ਼ਰ ਆ ਰਹੇ ਨੇ ਉਹਨਾਂ ਨੇ ਪਤਾ ਨਹੀਂ ਇਹਦੀ ਕੀ ਮਜਬੂਰੀਆਂ ਕੀ ਸਮੱਸਿਆਵਾਂ ਨੂੰ ਕਿਦਾਂ ਉਹ ਦੇਖ ਰਹੇ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਡਿਸਕਸ ਕੀਤਾ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਫਿਲਮਾਂ ਲੱਗਣੀ ਤਾਂ ਦੂਰ ਦੀ ਗੱਲ ਹੈ ਜਿਨ੍ਹਾਂ ਨੇ ਨਾਟਕ ਚੇਟਕ ਕਰਾਏ ਨੇ ਉਹਨਾਂ ਨੂੰ ਵੀ ਉਹਨਾਂ ਨੇ ਸਾਡੇ ਸਾਹਮਣੇ ਤਾੜਨਾ ਕੀਤੀ ਹੈ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਤੇ ਉਹ ਜਿਹੜੇ ਇਸ ਨਾਲ ਰਿਲੇਟ ਕਰਨ ਵਾਲੇ ਜਿਹੜੇ ਇਹਦੇ ਐਕਸਪੈਂਸ ਨੂੰ ਦੇਖ ਰਹੇ ਨੇ ਉਹਨਾਂ ਨੇ ਤੁਰੰਤ ਰੋਕ ਲਾਈ ਹੈ ਤੇ ਇਹਦੇ ਤੇ ਤੁਰੰਤ ਇੱਕ ਮੀਟਿੰਗ ਜਿਹੜੀ ਕਰਕੇ ਉਹਨਾਂ ਨੇ ਇਹਨਾਂ ਸਾਰਿਆਂ ਬਾਬਤ ਜਿਹੜੀ ਹੈ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ hui ਹੈ ਉਹ ਨੋਟੀਫਿਕੇਸ਼ਨ ਉਹਨਾਂ ਸਾਨੂੰ ਪੜਾਈ ਵੀ ਹੈ ਕਿ ਜਿਹੜੇ ਇਹ ਕੰਮ ਹੈ ਨੂੰ ਰੋਕ ਦਿੱਤਾ ਜਾਵੇ ਤੇ ਜਿਹੜੀ ਗੱਲ ਇਹ ਸਾਡੇ ਧਰਮ ਦਾ ਹਿੱਸਾ ਬਣਨ ਜਾ ਰਹੀ ਹੈ ਸਾਡੇ ਆਮ ਲੋਕਾਂ ਚ ਵੀ ਇਹ ਗੱਲ ਹੋਣੀ ਚਾਹੀਦੀ ਹੈ ਆਮ ਲੋਕਾਂ ਨੂੰ ਵੀ ਇਹ ਗੱਲ ਦੇਖਣੀ ਚਾਹੀਦੀ ਹੈ ਕਰਨੀ ਚਾਹੀਦੀ ਹੈ ਕਿ ਸਾਡੇ ਧਰਮ ਵਿੱਚ ਇਹ ਰਾਸਲੀਲਾਵਾਂ ਇਹ ਜਿਹੜੀਆਂ ਨਾਟਕ ਚੇਟਕ ਵਾਲੀਆਂ ਚੀਜ਼ਾਂ ਜਿਹੜੇ ਇਹ ਕੰਮ ਸਾਡੇ ਧਰਮ ਦੇ ਨਹੀਂ ਹੈਗੇ ਆ ਸਾਨੂੰ ਇਹ ਚੀਜ਼ਾਂ ਤੋਂ ਇਹ ਵਰਜਿਤ ਕੀਤਾ ਗਿਆ ਹੈ ਇਹ ਅੱਜ ਦੀਆਂ ਵਰਜਿਤ ਵਰਜਿਤ ਕੀਤੀਆਂ ਗੱਲਾਂ ਨਹੀਂ ਹੈਗੀਆਂ ਨਾ ਸਾਡੇ ਵੱਲੋਂ ਕੀਤੀਆਂ ਗਈਆਂ ਨੇ ਸਾਡੀਆਂ ਹੀ ਸਰਵੋੱਚ ਸੰਸਥਾਵਾਂ ਨੇ ਇਹਨਾਂ ਤੇ 1934 ਵਿੱਚ ਰੋਗ ਲਾ ਦਿੱਤੀ ਸੀਗੀ ਉਸ ਦੇ باوجود ਉਹਨੂੰ ਕਿਸੇ ਨਾ ਕਿਸੇ ਤਰੀਕੇ ਸ਼ਿੱਕੇ ਟੰਗ ਕੇ ਇਹ ਚੀਜ਼ ਜਿਹੜੀ ਆ ਇਹਨੂੰ ਅਮਰ ਚ ਲਿਆਇਆ ਜਾ ਰਿਹਾ ਹੈ ਇਹ ਮਤ ਸੋਚਣ ਕਿ ਇਹਦਾ ਵਿਰੋਧ ਜਿਹੜਾ ਹੈਗਾ ਅਸੀਂ ਸਿਰਫ ਚੈਨਲਾਂ ਤੇ ਕਰਨਾ ਹੈ ਜਿੱਦਾਂ ਅਸੀਂ ਥੀਏਟਰਾਂ 'ਚ ਜਾ ਕੇ ਫਿਲਮਾਂ ਬੰਦ ਕਰਾਈਆਂ ਇਦਾਂ ਹੀ ਨਾਟਕਾਂ 'ਚ ਜਾ ਕੇ ਕੋਲਰਾਂ ਤੋਂ ਫੜ ਕੇ ਬੰਦੇ ਥੱਲੇ ਲਿਆਣੇ ਆ ਫਿਰ ਨਾ ਕਿਉਂਕਿ ਬੰਨ ਕੇ ਅਸੀਂ ਲੈ ਗਏ ਆ ਇਹ ਗੱਲਾਂ ਆਮ ਲੋਕਾਂ ਨੂੰ ਵੀ ਸਮਝਣੀਆਂ ਚਾਹੀਦੀਆਂ ਨੇ ਕਿ ਇਹਦੇ ਵਿੱਚ ਹਮਾਇਤ ਨਾ ਦਿੱਤੀ ਜਾਵੇ ਇਹਦੇ 'ਚ ਸਾਡਾ ਸਹਿਯੋਗ ਕੀਤਾ ਜਾਵੇ ਜਥੇਦਾਰ ਸਾਹਿਬ ਸਾਨੂੰ ਹੁਕਮ ਦੇ ਸਕਦੇ ਆ ਹੁਕਮਾਂ ਦੀ ਪਾਲਣਾ ਕਰਨਾ ਸਾਡਾ ਫਰਜ਼ ਆ ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅਗੋਂ ਦੀ ਕੋਈ ਵੀ ਧਾਰਮਿਕ ਫਿਲਮ ਜਿਹੜੀ ਆ ਉਹ ਨਾ ਬਣਾਈ ਜਾਵੇ ਉਹਦੀ ਮਨਜ਼ੂਰੀ ਨਾ ਕੋਈ ਸੰਸਥਾ ਦੇਵੇ ਤੇ ਜਿਹੜੇ ਮਤੇ ਹੈਗੇ ਆ ਉਹਨੂੰ ਵਾਧੂ ਤੋਂ ਵਾਧੂ ਸ਼ੇਅਰ ਕੀਤਾ ਜਾਵੇ ਜਿਹੜਾ ਮੈਂ ਕੋਸ਼ਿਸ਼ ਕਰ ਰਹਿੰਨਾ ਇਸ ਵੀਡੀਓ ਰਹੀ ਤੁਹਾਨੂੰ ਮੈਂ ਉਹ ਮਤੇ ਜਿਹੜੇ ਆ ਉਹ ਸਾਹਮਣੇ ਲਗਾ ਕੇ ਤੁਹਾਡੇ ਰੈਫਰੈਂਸ ਬਣਾ ਸਕਾਂ ਸੋ ਇੰਨੀਆਂ ਕਿ ਬੇਨਤੀਆਂ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਬੇਪਰਵਾਦੀ ਸੋਚ ਸਿੱਖੀ ਦੇ ਮੁੱਢ ਕਦੀਮ ਤੋਂ ਖਿਲਾਫ ਚਲਦੀ ਆ ਰਹੀ ਹੈ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦੇ ਸਮੇਂ ਤੋਂ ਹੀ ਜਿਹੜੀ ਸਿੱਖਾਂ ਦੇ ਖਿਲਾਫ ਸਾਜਸ਼ਾ ਕਢਣ ਤੇ ਤਲ ਗਈ ਗੁਰੂ ਕਾਲ ਦੇ ਦੌਰਾਨ ਵੀ ਜਿਨੇ ਆਪਣੇ ਰੰਗ ਦਿਖਾਏ ਗੁਰੂ ਸਾਹਿਬ ਦੇ ਸਹਬਜ਼ਾਦੇ ਤੱਕ ਸ਼ਹੀਦ ਕਰਨ ਤੱਕ ਗਏ ਗੁਰੂ ਸਾਹਿਬਾਨ ਨੂੰ ਤੱਤੀਆਂ ਤਵੀਆਂ ਤੇ ਬਿਠਾਉਣ ਤੱਕ ਗਏ ਉਹਦਾ ਕਾਰਨ ਸਿਰਫ ਇੱਕੋ ਇੱਕੇ ਸੀ ਕਿ ਉਹ ਹਮੇਸ਼ਾ ਤੋਂ ਹੀ ਸਾਨੂੰ ਇਹ ਕਹਿੰਦੇ ਆ ਕਿ ਤੁਸੀਂ ਹਿੰਦੂ ਤੇ ਹਿੰਦੂਆਂ ਦੇ ਵਿੱਚੋਂ ਨਿਕਲੇ ਉਹ ਸਾਡੀ ਵੱਖਰੀ ਪਛਾਣ ਤੇ ਵੱਖਰੀ ਹਸਤੀ ਨੂੰ ਕਬੂਲਣਾ ਹੀ ਨਹੀਂ ਚਾਹੁੰਦੇ ਤੇ ਉਹ ਅੱਜ ਇਸ ਹੱਦ ਤੱਕ ਚਲੇ ਗਏ ਕਿ ਉਹਨਾਂ ਨੇ ਆਪਣੀ ਸੋਚ ਸਾਡੇ ਕੁਝ ਇਸ ਕਦਰ ਅੰਦਰ ਤੱਕ ਲੈ ਗਏ ਕਿ ਸਾਡੇ ਹੀ ਬੰਦੇ ਜਿਹੜੇ ਹੈਗੇ ਆ ਉਹ ਗੁਰੂ ਸਾਹਿਬ ਦੇ ਕਿਰਦਾਨ ਫਰਮਾਉਣ ਤੱਕ ਚਲੇ ਗਏ ਤੇ ਕੌਮ ਦੇ ਚਰਨਾ ਚ ਬੇਨਤੀ ਆ ਕਿ ਇਹਨਾਂ ਚੀਜ਼ਾਂ ਤੋਂ ਸਾਨੂੰ ਜਾਗਰੂਕ ਹੋਣਾ ਚਾਹੀਦਾ ਜੇਕਰ ਅਸੀਂ ਅੱਜ ਵੀ ਇਹਨਾਂ ਚੀਜ਼ਾਂ ਤੋਂ ਨਹੀਂ ਜਾਗੇ ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਇੱਥੇ ਬਾਕੀ ਜਿਹੜਾ ਹੈਗਾ ਇੱਥੇ RAM LILA KRISHN LILA ਜਿਵੇਂ ਮਨਾਈ ਜਾਂਦੀ ਉਦਾਂ ਹੀ ਇੱਕ ਦਿਨ ਉਹ ਆ ਜਾਣਾ ਜਿਸ ਦਿਨ ਇੱਥੇ ਗੁਰਗੋਬਿੰਦ ਸਿੰਘ ਲੀਲਾ ਤੇ ਗੁਰਨਾਨਕ ਪਾਛ ਲੀਲਾ ਵੀ ਮਨਾਈ ਜਾਊਗੀ ਇਹ ਲੋਕ ਇਸ ਹੱਦ ਤੱਕ ਗੱਲ ਨੂੰ ਲੈ ਕੇ ਜਾਣਾ ਚਾਹੁੰਦੇ ਆ ਕਿਉਂਕਿ ਜਿਹੜੀ ਉਹ ਗੱਲ ਕਹਿੰਦੇ ਨਾ ਕਿ ਸਿੱਖ Hindu ਆ ਤੇ Hinduਾਂ ਚੋਂ ਹੀ ਨਿਕਲੇ ਆ ਉਹਨੂੰ ਪ੍ਰੂਫ ਕਰਨ ਦੇ ਲਈ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਤੇ ਜੇ ਅਸੀਂ ਨਾ ਜਾਗੇ ਤੇ ਇਹ ਦਨ ਦੂਰਨੀਪੀ ਜਿਹੜੀ ਇੱਕ ਆਰਐਸਐਸ ਦਾ ਮੁਖੀ ਉਹ ਆਪਣੀਆਂ ਸਟੇਜਾਂ ਤੋਂ ਇਹ ਗੱਲ ਬੋਲਦਾ ਵੀ ਸਿੱਖ ਤੇ ਹੋਣਗੇ ਉਹਨਾਂ ਦੇ ਮੂੰਹਾਂ ਤੇ ਦਾੜ੍ਹੀਆਂ ਵੀ ਹੋਣਗੀਆਂ ਸ਼੍ਰੀ ਸਾਬਾ ਤੇ ਕਿਰਪਾਨਾਂ ਵੀ ਹੋਣਗੀਆਂ ਪਰ ਵਿਚਾਰਧਾਰਾ ਉਹ ਨਹੀਂ ਹੋਊਗੀ ਜਿਹੜੀ ਗੁਰੂਆਂ ਨੇ ਦਿੱਤੀ ਆ ਸਿੱਖਾਂ ਦੀ ਵਿਚਾਰਧਾਰਾ ਉਹ ਹੋਊਗੀ ਜਿਹੜੀ ਅਸੀਂ ਦਿੱਤੀ ਜਣਾ ਨੂੰ ਤੇ ਉਹ ਆਪਣੇ ਏਜੰਡੇ ਵੱਲੇ ਵੱਧਦੇ ਜਾਣਗੇ ਜੇਕਰ ਅਸੀਂ ਅੱਜ ਵੀ ਨਾ ਜਾਕੇ ਤੇ ਪੂਰੀ ਕੌਮ ਦੇ ਚਰਨਾਂ 'ਚ ਬੇਨਤੀ ਆ ਵੀ ਜਦੋਂ ਇਦਾਂ ਦੀ ਕੋਈ ਗੱਲ ਹੁੰਦੀ ਆ ਅਸੀਂ ਸਾਰੇ ਲਾਮਬੰਦ ਹੋਇਆ ਕਰੀਏ ਤੇ ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰਿਆ ਕਰੀਏ ਇਹ ਜਿਹੜੇ ਨਾਟਕ ਚੇਟਕ ਹੋ ਰਿਹਾ ਇਹ ਕੋਈ ਤਾਮਲਾਡੂ ਕੇਰਲਾ ਚ ਨਹੀਂ ਹੋ ਰਿਹਾ ਪੰਜਾਬ ਦੀ ਧਰਤੀ ਤੇ ਹੋ ਰਹੀ ਹੈ ਸਭ ਤੋਂ ਵੱਡਾ ਦੁੱਖ ਦੀ ਗੱਲ ਆ ਤੇ ਪੰਜਾਬ ਦੀ ਧਰਤੀ ਤੇ ਜਦੋਂ ਇਹ ਨਾਟਕ ਹੁੰਦੇ ਆ ਤੇ ਸਾਡੇ ਚੋਂ ਕੋਈ ਵੀ ਖੜ ਕੇ ਉਹਨਾਂ ਦਾ ਵਿਰੋਧ ਨਹੀਂ ਕਰਦਾ ਤੇ ਸਾਨੂੰ ਜ਼ਰੂਰੀ ਹੈ ਇਸ ਚੀਜ਼ ਦੇ ਲਈ ਕਿ ਜਦੋਂ ਤੁਹਾਡੇ ਆਸ-ਪਾਸ ਇਦਾਂ ਦੀ ਕੋਈ ਘਟਨਾ ਜਾਂ ਗੱਲ ਹੁੰਦੀ ਹੈ ਜਿਵੇਂ ਹੈਰੀ ਬਵੇਜਾ ਹੁਣ ਫੇਰ ਇੱਕ ਫਿਲਮ ਬਣਾਉਣ ਲੱਗਾ ਉਹ ਕਾਰਟੂਨਾਂ ਦੇ ذریعے ਗੁਰੂ ਸਾਹਿਬ ਨੂੰ ਚਿੱਤਰਨ ਲਾਪੇ ਹੈਗੇ ਤੇ ਬਹੁਤ ਸਾਰੇ ਲੋਕ ਇਦਾਂ ਦੇ ਵੀ ਆ ਜਿਹੜੇ ਕਹਿੰਦੇ ਜੀ ਇਹ ਪ੍ਰਚਾਰ ਦੇ ਸਾਧਨ ਹੈ ਜੀ ਤੇ ਮੇਰੀ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਥੋੜਾ ਜਿਹਾ ਦਿਮਾਗ ਨੂੰ ਧੜਾਓ ਜਦੋਂ ਇਹ ਮੀਡੀਆ ਨਾਲ ਦੀ ਕੋਈ ਚੀਜ਼ ਨਹੀਂ ਸੀ ਹੁੰਦੀ ਸੈਖੋਂ ਤੋਂ ਜ਼ਿਆਦਾ ਪੱਕੇ ਸੀ ਜ਼ਿਆਦਾ ਸਿੱਖੀ ਦੇ ਨੇੜੇ ਸੀ ਤੇ ਗੁਰੂ ਦੇ ਜ਼ਿਆਦਾ ਨੇੜੇ ਸੀ ਆ ਜਦੋਂ ਦੇ ਤੁਹਾਡੇ ਕੋਲ ਪ੍ਰਚਾਰ ਦੇ ਹਜ਼ਾਰਾਂ ਟੂਲ ਆ ਗਏ ਆ ਤੇ ਸਿੱਖਾਂ ਦਾ ਅੱਜ ਲੈਵਲ ਕਿੱਥੇ ਜਾ ਕੇ ਖੜ ਗਿਆ ਤੇ ਇਹਦੀ ਵੀ ਜ਼ਰੂਰ ਵਿਚਾਰ ਕਰਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ